ਉਦੋਂ ਜੀ ਭਰਾ ਲੜ ਕੇ ਲੈ ਗਿਆ ਹੀ ਕੋਈ ਕਰਨੀ ਹੀ ਹੈਗੇ ਮੈਂ ਬੱਚਿਆਂ ਨੂੰ ਆਪਣੀ ਭੈਣ ਨੂੰ ਵੀ ਲੈ ਗਏ ਮੈਂ ਵੀ ਕੋਈ ਕਰਨੀ ਹੀ ਦੋਵੇਂ ਜੀ ਘਾਰੀ ਦੋਵੇਂ ਜੀ ਲੜੇ ਨੇ ਅਈ ਕੋਈ ਕਰਨੀ ਹੀ ਹੈਗੇ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਮੇਰਾ ਬੱਚਾ ਚਲ ਗਿਆ ਰੱਬਾ ਮੇਰਾ ਬੱਚਾ ਚਲ ਗਿਆ ਮੇਰਾ ਬੱਚਾ ਚਲ ਗਿਆ ਦੋਨਾਂ ਦਾ ਝਗੜਾ ਚੱਲਦਾ ਹੀ ਦੋਵੇਂ ਚੰਗੇ ਭੜੇ اپنی ਭੈਣ ਦੇ ਪੇਕੇ ਗਏ ਸੋਰੇ ਗਏ ਹੀ ਜੀਜਾ ਮਰ ਗਿਆ ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਦੇ ਘਰ ਰਾਤ ਨੂੰ ਰਾਤ ਲੜ ਪਏ ਨੇ ਦੋਵੇਂ ਜੀ ਅਹੀਂ ਕੋਈ ਘਰ ਨਹੀਂ ਸੀ ਜੋ ਉਹਨੇ ਗਾਲਾਂ ਸਰਦਾ ਸਾਰਾ ਬਾਤ ਚੁੱਕ ਕੇ ਮਾਰ ਦਿੱਤਾ ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ ਮੈਂ ਨਹੀਂ ਰੋਟੀ ਪਕਾਉਣੀ ਪਕਾਣੀ ਮੈਂ ਕੁਝ ਨਹੀਂ ਕਰਨਾ ਮੈਂ ਕੁਝ ਨਹੀਂ ਕਰਨਾ ਇੱਥੇ ਨਹੀਂ ਹੈਗੀ ਉਹ ਲੈ ਗਏ ਉਹਦੇ ਭਰਾ ਦੋ ਆਏ ਹੀ ਭਰਾ ਲੈ ਗਏ ਉਹਦੇ ਦੋਨੇ ਭਰਾ ਬੱਚਿਆਂ ਨੂੰ ਕੁੱਟ ਕੇ ਖੜਿਆ ਬੱਚਿਆਂ ਮੇਰੇ ਨੂੰ ਬੋਤ ਆਨ ਕੋਟਕੇ ਲੈ ਕੇ ਗਏ ਇਥੋਂ ਉਹ ਲੈ ਗਏ ਕੁੱਟ ਕੇ ਇਥੋਂ ਮੈਂ ਆਈ ਮੈਨੂੰ ਮਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ ਬੋਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਇਹਨਾਂ ਨੂੰ ਕਣੇ ਦੇ ਕਾਰਨ ਸੁਇਸਾਈਡ ਕੀਤਾ ਦੋਨੇ ਜੀਆਂ ਦਾ ਦੋਨੇ ਜੀ ਹੀ ਲੜਦੇ ਇਹ ਦੋਵੇਂ ਜੀਆਂ ਦਾ ਝਗੜਾ ਜੋ ਮਰਜੀ ਮੂੰਹ ਉਹ ਦੇ ਜੋ ਮਰਜੀ ਚੋਕ ਕੇ ਮਾਰਦੀ ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ ਮੈਂ ਰੰਡੀ ਜਨਾਨੀ ਆ ਅੱਜ ਸੱਚੀ ਰੰਡੀ ਹੋ ਗਈ ਓਏ ਅੱਜ ਸੱਚੀ ਰੰਡੀ ਹੋ ਗਈ ਭਾਬੀ ਦੋਵੇਂ ਆਪਸ ਦੇ ਵਿੱਚ ਲੜਦੇ ਇਥੇ ਰਾਤ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਹੈ ਮੈਨੂੰ ਜੀ ਕਦੀ ਆਪ ਉਤਾਰਾ ਫੜਦੀ ਕਦੀ ਕੋਸ਼ ਕਰਦੀ ਤੇ ਹੋਰ ਤੁਹਾਡੇ ਸਾਡੇ ਵੱਡੇ ਤਾਇੀ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਨਾ ਇੱਥੇ ਰਹਿਣ ਦਿਓ ਇਹ ਮੈਨੂੰ ਮਾਰਦਾ ਵਾ ਜੀ ਇਹੋ ਗੱਲਾਂ ਕਰਦੀ ਤੇ ਬਾਅਦ ਚ ਉਹਨਾਂ ਨੇ ਉੱਥੇ ਜਾ ਕੇ ਰਿਪੋਰਟ ਲਿਖਾਤੀ ਥਾਣੇ ਦੇ ਵਿੱਚ 10-12 ਦਿਨਾਂ ਬਾਅਦ ਉਹਨਾਂ ਨੇ ਥਾਣੀ ਵਿੱਚ ਰਿਪੋਰਟ ਲਖਾਈ ਜਾ ਕੇ ਇਹ ਉਹ ਲੈਣ ਵਿਚਾਰਾ ਜਾਂਦਾ ਸੀ 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹਨ ਜੀ ਹੁੰਦੇ ਤੁਹਾਨੂੰ ਵਿਚਾਰ ਨੂੰ ਦਬਕੇ ਦਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ ਤੁਹਾਨੂੰ ਕੀ ਮੰਗ ਕੀ ਕਰਦੇ ਹੁਣ ਮੰਗ ਕੀ ਕਰਦੇ ਹੋ ਅਈ ਆਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ ਉਹ ਜਿੰਨੀ ਆ ਰਹੇ ਹੁੰਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ ਕਦੀ ਉਹਦੇ ਸਿਰ 'ਚ ਪਲਾਸ ਮਾਰ ਦਿੰਦੀ ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ ਉੱਤੇ ਪੁਲਿਸ ਆਈ ਮੋਕੇ ਤੇ ਹਾਂਜੀ ਪੁਲਿਸ ਆਈ ਹੈ ਮੋਕੇ ਤੇ ਉਹਨਾਂ ਨੇ ਕੀ ਕੀਤਾ ਉਹ ਕਾਰਵਾਈ ਕਰਨਗੇ ਜੀ ਹੁਣ ਠੀਕ ਹੈ ਜੀ ਸਰ ਜਿਹੜੇ ਕੀ ਪਾਪਣਾ ਨਾ ਪੀ ਸਰ ਇਹ ਸਿੱਤੇ ਉਹਦਰਾ ਕੇ ਸਰਕਾਰ ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਨਾ ਹੋਇਆ ਵਾ ਇੱਥੇ ਘਰ ਕੋਈ ਨਹੀਂ ਹੈਗਾ 6:30 ਵਜੇ ਸਾਰੇ ਚਲੇ ਗਏ ਇਹ ਘਰੋਂ ਤੇ ਉਸ ਤੋਂ ਬਾਅਦ ਇਹ ਭਰਾ ਆਇਆ ਸੀ ਇਹਨਾਂ ਨੇ ਦੇਖਿਆ ਇਥੋਂ ਦੀ ਇਹ ਪੱਖੇ ਨਾਲ ਲੈਣੇ ਤੁਸੀਂ ਸਰ ਕੀਤੀ ਤੇ ਕੀ ਕਾਰਨ ਕੀ ਲੱਗਦਾ ਸੁਇਸਾਈਡ ਦਾ ਕਾਰਨ ਦੇਖੋ ਜੀ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਇਹਦੀ ਵਾਈਫ ਦਾ ਤੇ ਸਹੁਰਿਆਂ ਵੱਲੋਂ ਇਹਦੇ ਧਮਕੀਆਂ ਧਮਕੀਆਂ ਲਾਈਆਂ ਵੀ ਨੇ ਸਹੁਰੇ ਵਾਲੇ ਧਮਕੀ ਲਉਂਦੇ ਸੀ ਹਾਂ ਜੀ ਦਾਦੇ ਕਰਕੇ ਧਮਕੀ ਕਿਉਂ ਲਾਂਦੇ ਕੋਈ ਪਤਾ ਇਹੋ ਕਿ ਆਪਣਾ ਕੁੜੀ ਨੂੰ ਅਹੀਂ ਨਹੀਂ ਭੇਜਣਾ ਬੱਚੇ ਨਹੀਂ ਦੇਣੇ ਭੁਲਾਨ ਨਹੀਂ ਕਰਨਾ ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ ਹੁਣ ਪੁਲਿਸ ਨੂੰ ਕੰਪਲੇਟ ਗਈ ਪੁਲਸਾਈ ਮੌਕੇ ਤੇ ਹਾਂ ਜੀ ਸਰ ਪੁਲਸ ਵੱਲੋਂ ਕੀ ਕਾਰਵਾਈ ਕੀਤੀ ਫੂਲ ਸੌਲ ਕਾਰਵਾਈ ਹੋਈ ਹੈ ਨਨਿਆ ਬਿਆਨ ਲਿਖ ਲੈਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਮਾਨ ਤੇ ਖੜਦੇ ਨੇ ਬਾਕੀ ਜੋ ਵੀ ਹੈ ਕੰਨੇ ਸਾਰੇ ਕਾਰਵਾਈ ਕੀਤੀ ਜਾਗੀ ਬੋਲ ਤੋ ਹਾਂਜੀ ਸਰ ਜਿਹੜਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਰਾਜਨੰਦ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ ਤੇ ਸਰ ਕਿੰਨੇ ਕੁ ਮਹੀਨਾ ਸੁਸਾਈਡ ਹੋਇਆ ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ ਪਹਿਲਾਂ ਸਾਡੇ ਕੋਲੇ ਚੁੰਕੇ ਆਏ ਤੁਸੀਂ ਨਾਲ ਦੀ ਨਾਲ ਆਏ ਸਰ ਇਹ ਕਾਰਨ ਕੀ ਹੈ ਜਿਹੜਾ ਸੁਸਾਈਸਾਈਡ ਕੀਤਾ ਗਿਆ ਕਾਰਨ ਇਹਨਾਂ ਦਾ ਮੈਟ੍ਰੀਮੋਨিয়াল ਡਿਸਪਿਊਟ ਹੈ ਜੀ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ ਤੇ ਅੱਜ ਇਹ ਘਰੇ ਕਾਰਵਾਈ ਕੀ ਕੀਤੀ ਗਈ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਸਾਈਡ ਕਮਿਟ ਕੀਤਾ ਨੇ ਪੱਖੇ ਦੇ ਨਾਲ ਫਾ ਲੈ ਲਏ ਜੀ ਤੇ ਆ ਕੇ ਹੁਣ ਇਹਨਾਂ ਦਾ ਵਰਸ਼ਨ ਦੇਖਦੇ ਆਂ ਵੀ ਇਹ ਕੀ ਸਟੇਟਮੈਂਟ ਲਿਖਾਉਂਦੀ ਉਹਦੇ ਅਕੋਰਡਿੰਗ ਕਰ ਕੋਈ ਸੁਸਾਈਡ ਲੈਟਰ ਲਿਖਿਆ ਗਿਆ ਨਹੀਂ ਹਜੇ ਨਹੀਂ ਪਤਾ ਤੇ ਪੁਲਸਾ ਕੋ ਕੀ ਕਰ ਰਹੀ ਹੈ ਹਾਂਜੀ ਜੋ ਕਾਨੂੰਨੀ ਕਾਰਵਾਈ ਹੋਗੇ ਨੇ ਜੇ ਸਟੇਟਮੈਂਟ ਲਾ ਕੇ ਜੋ ਬਣਦੀ ਕਾਰਵਾਈ ਹੋਏਗੀ ਕਰਾਂਗੇ ਠੀਕ